ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਬਾਈ ਜੀ, ਹੁਣ ਠੰਡ ਲੰਘ ਚੁੱਕੀ ਆ ਤੇ ਜਾਂ ਥੋੜੇ ਦਿਨ ਹੀ ਰਹਿੰਦੇ ਆ, ਇਸ ਤੋਂ ਬਾਅਦ ਚੱਲਣਾ ਕੰਮ, ਖਾਲ ਸਵਾਰਨੇ ਹੁੰਦੇ ਆ ਆਪਾਂ ਜਾਂ ਮਕਾਨਾਂ ਦਾ ਕੰਮ ਆ, ਕਈਆਂ ਦੀ ਚੰਗੀਆਂ ਦੀ ਹੁੰਦੀ ਆ ਲੋੜ। ਅੱਜ ਬਾਈ ਕੋਲੇ ਆ ਗਿਆ ਪਿੰਡ ਕੋਟ ਭਾਈ, ਇਸ ਪਿੰਡ ਦਾ ਬਹੁਤ ਨਾਮ ਆ, ਕਈਆਂ ਇੱਥੋਂ ਦੀਆਂ ਮਸ਼ਹੂਰ ਆ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਬਾਈ?
ਵਧੀਆ ਬਾਈ, ਤੁਸੀਂ ਦੱਸੋ?
ਬਹੁਤ ਵਧੀਆ ਬਾਈ। ਤੇ ਬਾਈ ਕਈਆਂ ਦਾ ਦੱਸੋ, ਜਿਵੇਂ ਕੋਟ ਭਾਈ ਦਾ ਇੰਨਾ ਨਾਂ ਵੀ, ਕੋਟ ਭਾਈ ਦੀ ਕਹੀ ਮਸ਼ਹੂਰ ਕਾਹਤੋਂ ਆ ਪੰਜਾਬ ਦੇ ਵਿੱਚ?
ਹਾਂਜੀ। ਮਸ਼ਹੂਰ ਹੈ ਇਸ ਕਰਕੇ ਕੋਟ ਭਾਈ ਜਿਹੜੇ ਸਾਰਾ ਕੰਮ ਹੱਥੀਂ ਕਰਦੇ ਆ ਤਿਆਰ ਆਪਣਾ, ਕੋਈ ਇਹ 'ਚ ਮਸ਼ੀਨੀ ਦੀ ਵਰਤੋਂ ਨਹੀਂ ਹੁੰਦੀ।
ਅੱਛਾ, ਇਹ ਹੁਣ ਤੁਸੀਂ ਕਹੀ ਬਣਾਈ ਜਾਂਦੇ ਹੋ ਬਾਈ?
ਹਾਂਜੀ, ਕਹੀ ਬਣਾਈ ਜਾਂਦੇ ਇਹ ਸਟੀਲ ਦੀ ਕਹੀ ਹੈ, ਪਿਓਰ ਸਟੀਲ ਦੀ, ਜਰ ਪੈਣ ਦੀ ਇਹਨੂੰ ਗਾਰੰਟੀ ਹੋਊਗੀ ਜਿੰਨਾ ਚਿਰ ਰਹੂਗੀ।
ਕਿਹੜੀ ਕਹੀ ਆ ਇਹ? ਅੱਛਾ,
ਜਰ ਪੈ ਗਈ ਜਾਂ ਤਾਂ ਆਪਣੀ ਫੁੱਲ ਗਾਰੰਟੀ ਹੋਊ।
ਠੀਕ ਆ ਬਾਈ।
ਹਾਂਜੀ।
ਤੇ ਬਾਈ ਜੇ ਕਿਸੇ ਨੇ ਮੰਨ ਲਓ ਕਹੀਏ ਤੁਹਾਡੇ ਤੋਂ ਤਿਆਰ ਕਰਾਉਣੀ ਆ, ਆਰਡਰ ਤੇ ਤਿਆਰ ਕਰਦੇ ਹੋ ਜਾਂ ਆਪਣੇ ਕੋਲੇ ਬਣੀਆਂ ਵੀ ਪਈਆਂ ਹੁੰਦੀਆਂ?
ਬਣੀਆਂ ਵੀ ਮਿਲ ਸਕਦੀਆਂ, ਆਰਡਰ ਵੀ ਆਪਣੇ ਕੋਲੇ ਹੁੰਦੇ ਹੀ ਆ ਆਲਮੋਸਟ।
ਅੱਛਾ, ਠੀਕ ਆ ਬਾਈ।
ਹਾਂਜੀ, ਜਿਹਨੇ ਜੇ ਕਿਸੇ ਬਾਈ ਨੇ ਦੂਰੋਂ ਆਉਣਾ, ਫੋਨ ਕਰਕੇ ਜ਼ਰੂਰ ਆਵੇ।
ਜਿਵੇਂ ਬਾਈ ਸਾਰੇ ਇਲਾਕਿਆਂ ਦੇ ਵਿੱਚ ਕੋਈ ਨਾ ਕੋਈ ਪਿੰਡ ਹੁੰਦਾ ਜਿੱਥੋਂ ਦੀ ਕਹੀ ਮਸ਼ਹੂਰ ਹੁੰਦੀ ਆ, ਹਨਾ?
ਹੂੰ।
ਕੋਟ ਭਾਈ ਦੀ ਕਹੀ ਦੀ ਖਾਸੀਅਤ ਦੱਸਿਓ ਕੀ ਹੈ, ਇਹਦੇ 'ਚ ਕੀ ਗੁਣ ਹੁੰਦਾ, ਭਾਰੀ ਹੌਲੀ ਜਾਂ ਚਲਾਉਣ 'ਚ ਸ਼ੁੱਧ ਆ, ਕੀ ਚੱਕਰ ਹੁੰਦਾ?
ਹਾਂ, ਚਲਾਉਣ 'ਚ ਪੂਰੀ ਸੁੱਧ ਹੁੰਦੀ ਹੈ ਜੀ।
ਅੱਛਾ ਬਾਈ।
ਹੂੰ, ਸਾਰਾ ਕੰਮ ਹੱਥੀਂ ਤਿਆਰ ਕੀਤਾ ਹੁੰਦਾ, ਕਸਟਮਰ ਦੇ ਅਕੋਰਡਿੰਗ ਆਪਾਂ ਕਰ ਸਕਦੇ ਹਾਂ ਵੀ ਓਕੜੂ ਤੇਲ ਕੋ ਜਿੱਥੇ ਕਸਟਮਰ ਚਾਹੁੰਦਾ, ਜਿੱਥੇ ਚਲਾਉਂਦਾ ਉਹ ਉਸ ਹਿਸਾਬ ਨਾਲ ਕਰਦੇ ਹਾਂ।
ਹੂੰ, ਠੀਕ ਹੈ, ਠੀਕ ਹੈ ਬਾਈ।
ਹਾਂਜੀ।
ਆਪਣੀ ਬਈ ਇੱਕ ਪਹਿਲਾਂ ਵੀ ਵੀਡੀਓ ਤੁਹਾਡੀ ਆਈ ਸੀਗੀ, ਉਸ ਵੀਡੀਓ ਤੋਂ ਬਾਅਦ ਕਿੰਨੇ ਕੁ ਲੋਕ ਆਏ ਤੁਹਾਡੇ ਕੋਲੇ, ਕਿੱਥੇ ਕਿੱਥੇ ਕਹੀਆਂ ਭੇਜ ਚੁੱਕੇ ਹੋ ਹੁਣ?
ਹਾਂ। ਕਈਆਂ ਤਾਂ ਵੀਡੀਓ ਤੋਂ ਬਾਅਦ ਥੋੜ੍ਹਾ ਫਰਕ ਪਿਆ, ਪਹਿਲਾਂ ਵੀ ਆਪਣੇ ਸਾਰੇ ਕਿਤੇ ਹੀ ਜਾਂਦੀਆਂ ਹੀ ਕਹੀਆਂ, ਨੇੜੇ ਨੇੜੇ ਸਾਰੇ ਕਿਤੇ ਜਾਂਦੀਆਂ, ਦੂਰ ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ ਸਾਰੇ ਕਿਤੇ ਜਾਂਦੀਆਂ, ਪੰਜਾਬ 'ਚ ਵੀ ਬਾਹਰ ਵੀ ਜਾਂਦੀਆਂ ਜੀ।
ਠੀਕ ਹੈ ਬਾਈ। ਅੱਛਾ,
ਅਤੇ ਵੀਡੀਓ ਤੋਂ ਬਾਅਦ ਵੀ ਆਪਾਂ ਨੂੰ ਬਹੁਤ ਭਰਵਾਂ ਹੁੰਗਾਰਾ ਮਿਲਿਆ, ਬਹੁਤ ਦੂਰ ਦੂਰ ਤੱਕ।
ਬਾਹਰ ਬਈ ਬਾਹਰਲੇ ਦੇਸ਼ਾਂ 'ਚ ਵੀ ਭੇਜ ਦਿੰਦੇ ਹੋ?
ਹਾਂਜੀ, ਗਈਆਂ ਜੀ। ਆਹ ਕੋਰੀਅਰ ਇੱਕ ਆ ਪੈਕ ਕੀਤਾ ਪਿਆ ਤੁਹਾਡੇ ਸਾਹਮਣੇ।
ਲਓ ਬਈ ਦੋਸਤੋ, ਤੁਸੀਂ ਹੋਰ ਚੀਜ਼ਾਂ ਦਾ ਬਹੁਤ ਸੁਣੀਆਂ ਹੋਣਗੀਆਂ ਤੇ ਇਹ ਪਿੰਡ ਦਾ ਨੌਜਵਾਨ ਕਈਆਂ ਵੀ ਵਿਦੇਸ਼ਾਂ 'ਚ ਭੇਜਦਾ।
ਹਾਂ। ਹੂੰ।
ਬਈ ਕਿਹੜੇ ਕਿਹੜੇ ਦੇਸ਼ਾਂ 'ਚ ਜਾਂਦੀਆਂ ਕਈਆਂ?
ਇੰਗਲੈਂਡ, ਯੂਕੇ, ਅਮਰੀਕਾ ਸਾਰੇ ਕਿਤੇ ਗਈਆਂ ਤਕਰੀਬਨ। ਇਹ ਆਸਟ੍ਰੇਲੀਆ ਦਾ ਆਰਡਰ ਆਪਣੇ ਕੋਲੇ।
ਅੱਛਾ, ਇਹ ਕਿੰਨੀਆਂ ਕਹੀਆਂ ਜਾ ਰਹੀਆਂ ਆਸਟ੍ਰੇਲੀਆ?
ਇਹ ਦੋ ਕਹੀਆਂ ਜੀ।
ਪੈਕ ਤੁਸੀਂ ਆਪ ਕਰਦੇ ਹੋ?
ਹਾਂ, ਪੈਕ ਆਪੇ ਕਰਦੇ ਹਾਂ ਜੀ ਅਸੀਂ।
ਫਿਰ ਇਹ ਕਿਵੇਂ ਅਗਲਾ ਮੰਗਵਾ ਸਕਦਾ ਤੁਹਾਡੇ ਤੋਂ, ਕਿਹੜੇ ਨੰਬਰ ਤੇ ਸੰਪਰਕ ਕਰੇ ਜੀ?
ਆਪ ਆਪਣੇ ਨੰਬਰ ਹੈਗਾ ਸਤਾਨਵੇਂ ਅੱਠ ਸੌ ਛੇ ਸੱਤਰ ਅੱਠ ਸੌ ਛੱਤੀ, ਇਹੀ ਆਪਣਾ WhatsApp number ਹੈ, ਇਹਦੇ 'ਤੇ ਕਾਲ ਕਰਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ।
ਹੂੰ, ਠੀਕ ਆ। ਕਿੰਨੇ ਦਿਨਾਂ 'ਚ ਪਹੁੰਚ ਜਾਂਦੀ ਹੈ ਬਈ ਬਾਹਰ?
ਇਹ ਤਾਂ ਬਾਹਰ ਤਾਂ ਕੋਰੀਅਰ ਦੇ ਸਹਾਰੇ ਆ, ਵੈਸੇ ਹੁਣ ਤਕਰੀਬਨ ਦਸ ਕੁ ਦਿਨਾਂ ਦੇ, ਹਫ਼ਤਾ ਦਸ ਦਿਨ ਦੇ ਵਿੱਚ ਵਿੱਚ ਪਹੁੰਚ ਜਾਂਦੀ ਹੈ।
ਠੀਕ ਹੈ, ਬੰਦੇ ਨੇ ਐਡਰੈਸ ਦੇਣਾ ਤੇ ਪੈਸੇ ਪਾਉਣੇ ਆ।
ਹਾਂਜੀ, ਪੈਸੇ ਪੇਮੈਂਟ ਐਡਵਾਂਸ ਹੋਊਗੀ ਸਾਰੀ ਪਹਿਲਾਂ ਹੀ।
ਠੀਕ ਹੈ, ਤੇ ਤੁਸੀਂ ਕਿੰਨੇ ਤਰ੍ਹਾਂ ਦੀਆਂ ਕਹੀਆਂ ਬਣਾਉਂਦੇ ਟੋਟਲ ਬਈ?
ਆਪਣੇ ਕੋਲੇ ਚਾਰ ਤਰ੍ਹਾਂ ਦੀਆਂ ਹੁੰਦੀਆਂ ਕਹੀਆਂ ਜੀ, ਦੋ ਲੋਹੇ 'ਚ ਆ, ਦੋ ਸਟੀਲ 'ਚ, ਛੁਰੀ ਵਾਲੀਆਂ ਤੇ ਬਗੈਰ ਛੁਰੀ ਤੋਂ।
ਅੱਛਾ,
ਲੋਹੇ 'ਚ ਵੀ ਸੇਮ ਹੁੰਦੀ ਆ, ਇੱਕ ਛੁਰੀ ਵਾਲੀ ਬਗੈਰ ਛੁਰੀ ਤੋਂ, ਸਟੀਲ 'ਚ ਵੀ ਛੁਰੀ ਵਾਲੀ ਤੇ ਬਗੈਰ ਛੁਰੀ ਤੋਂ, ਜਿਹਦੇ ਅੱਗੇ ਬਲੇਡ ਲੱਗਾ ਹੁੰਦਾ।
ਠੀਕ ਆ। ਜਿਹੜੀ ਆਪਣੀ ਪੂਰੀ ਟੌਪ ਦੀ ਕਹੀ ਆ, ਉਹਦਾ ਬਈ ਕੀ ਰੇਟ ਹੈਗਾ ਤੁਹਾਡਾ ਇੱਥੇ ਦੁਕਾਨ ਦਾ?
ਆਪਣਾ ਉਹਦਾ ਹੈਗਾ ਜੀ ਸਾਢੇ ਅੱਠ ਸੌ ਰੁਪਈਆ।
ਸਾਢੇ ਅੱਠ ਸੌ ਦੀ ਪੂਰੀ ਵਧੀਆ ਕਹੀ ਦਿੰਦੇ ਹੋ।
ਹਾਂਜੀ, ਪੂਰੀ ਵਧੀਆ ਟੌਪ ਦੀ ਕਹੀ ਹੋਊਗੀ ਜੀ।
ਤੇ ਦਸਤਾ ਕਿਹੜਾ ਪਾ ਕੇ ਦਿੰਦੇ ਹੋ ਫਿਰ?
ਦਸਤਾ ਟਾਹਲੀ ਦਾ ਹੋਊਗਾ ਜੀ, ਸੁੱਕਾ ਦਸਤਾ ਟਾਹਲੀ ਦਾ ਪਾ ਕੇ ਦਿੰਦੇ ਹਾਂ, ਟਾਹਲੀ ਤੋਂ ਬਗੈਰ ਨਹੀਂ ਦਸਤਾ ਪਾਉਂਦੇ ਅਸੀਂ।
ਲਓ ਜੀ, ਠੀਕ ਹੈ ਬਾਈ।
ਹਾਂਜੀ।
ਦੋਸਤੋ ਬਾਈ ਨਾਲ ਕਰ ਲਿਓ ਸੰਪਰਕ, ਪਿੰਡ ਆ ਬਾਈ ਕੋਟ ਭਾਈ, ਜਿਹੜਾ ਗਿੱਦੜਬਾਹੇ ਹਲਕੇ ਦੇ ਵਿੱਚ ਆ।
ਗਿੱਦੜਬਾਹਾ ਰੋਡ ਤੇ ਬਾਈ ਦੀ ਦੁਕਾਨ ਆ। ਬਾਈ ਜੀ, ਕੀ ਨਾਮ ਤੇ ਦੁਕਾਨ ਆਪਣੀ?
ਮਠਾੜੂ ਐਗਰੀ, ਮਠਾੜੂ ਐਗਰੀ ਵਰਕਸ ਕਰਕੇ ਨਾਮ ਹੈ ਜੀ ਆਪਣੀ ਦੁਕਾਨ ਦਾ। ਕੋਟ ਭਾਈ ਤੋਂ ਜੇ ਦੋਦਾ ਜਾਂਦੇ ਆ, ਅੱਗੇ ਗਿੱਦੜਬਾਹਾ ਤੋਂ ਦੋਦਾ ਮੇਨ ਰੋਡ ਦੇ ਉੱਪਰ ਮੁਕਤਸਰ ਦੇ ਉਹ ਦੁਕਾਨ ਆਪਣੀ।
ਹਾਂਜੀ, ਠੀਕ ਹੈ ਜੀ।
ਹਾਂਜੀ
ਬਾਕੀ ਬਾਈ ਹੋਰੀ ਹੋਰ ਵੀ ਬਹੁਤ ਸੰਦ ਬਣਾਉਂਦੇ ਆ, ਜਿਵੇਂ ਦਾਤੀਆਂ ਹੋ ਗਈਆਂ, ਆਹ ਜਿੰਦਰੇ ਦੇਖ ਲਓ, ਸਾਰਾ ਹੱਥੀਂ ਕੰਮ ਕਰਦੇ ਆ ਬਾਈ, ਕਸੌਲੇ, ਕਹੀਆਂ ਹੋ ਗਈਆਂ ਹਨਾ। ਜਿਨ੍ਹਾਂ ਨੇ ਵੀ ਤਿਆਰ ਕਰਾਉਣਾ ਕੋਈ ਵੀ ਸਮਾਨ, ਬਾਈ ਨਾਲ ਸੰਪਰਕ ਕਰ ਲਿਓ, ਸਕਰੀਨ ਤੇ ਬਾਈ ਦਾ ਨੰਬਰ ਚੱਲ ਰਿਹਾ ਹੈਗਾ।
ਹਾਂਜੀ।